ਕੀ ਸੱਚਮੁੱਚ ਹੁਣ ਅਕਾਲੀਆਂ ਦਾ ਰੋਅਬ ਖਤਮ ਹੋ ਚੁੱਕਿਆ ਹੈ ਜਾਂ ਅਕਾਲੀਆਂ ਦਾ ਸਮਾਂ ਵਿਹਾ ਚੁੱਕਿਆ ਹੈ? ਇਹ ਖਬਰ ਆਪਣੇ ਆਪ ਦੇ ਵਿੱਚ ਕਈ ਖੁਲਾਸੇ ਕਰੇਗੀ। ਪਿੰਡ ਟੌਹੜਾ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਸ਼ਤਾਬਦੀ, ਉਹਨੂੰ ਸਮਰਪਿਤ 15ਵਾਂ Tohra Kabaddi Cup Shiromani Committee member Satwinder Singh Tohra ਦੇ ਵੱਲੋਂ ਉਹਨਾਂ ਦੇ ਪਿੰਡ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ ਨੇ ਵੀ ਸ਼ਿਰਕਤ ਕੀਤੀ। ਚੰਦੂਮਾਜਰਾ ਨੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਸੰਬੰਧੀ ਬੋਲਦਿਆਂ ਕਿਹਾ ਕਿ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ, ਕਿਉਂਕਿ ਅੱਜ ਪੰਥ, ਪੰਜਾਬ ਅਤੇ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀਆਂ ਪੇਸ਼ ਨੇ। ਪੰਥ ਖੇਰੂ ਖੇਰੂ ਹੋਇਆ ਪਿਆ ਹੈ। ਅਜਿਹੇ ਸਮੇਂ ਵਿੱਚ ਪੰਜਾਬ ਦਾ ਭਲਾ ਚਾਹੁਣ ਵਾਲੇ ਲੋਕਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ, ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਕਾਰਨ ਸੀ। ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਵਾਲਾ ਸੀ। ਉਹ ਪੰਥ ਅਤੇ ਪੰਜਾਬ ਸਾਹਮਣੇ ਪੈਦਾ ਹੋਈਆਂ ਚੁਣੌਤੀਆਂ ਨਾਲ ਨਜਿੱਠਣ ਵਾਸਤੇ ਸੀ। ਉਹ ਫੈਸਲਾ ਸ਼ਕਤੀਸ਼ਾਲੀ ਅਤੇ ਮਜ਼ਬੂਤ ਅਕਾਲੀ ਦਲ ਬਣਾਉਣ ਵਾਸਤੇ ਸੀ, ਜਿਸ ਅਕਾਲੀ ਦਲ ਤੋਂ ਲੋਕ ਆਸ ਕਰਦੇ ਸੀ। ਅਕਾਲੀਆਂ ਦਾ ਭੈ, ਅਕਾਲੀਆਂ ਦਾ ਰੋਅਬ ਅਤੇ ਅਕਾਲੀਆਂ ਦਾ ਦਬਕਾ, ਉਹਦੇ ਤੋਂ ਹੁਣ ਅਕਾਲੀ ਬਹੁਤ ਦੂਰ ਹੋ ਗਏ ਨੇ। ਪਰ ਅੱਜ ਲੱਗਦਾ ਹੈ ਕਿ ਜਿਸ ਕਰਕੇ ਅਕਾਲੀ ਜਾਣੇ ਜਾਂਦੇ ਸੀ, ਉਹ ਸਮਾਂ ਖਤਮ ਹੋ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਹੁਣ ਪਤਲਾ ਪੈ ਚੁੱਕਿਆ ਹੈ। ਇਸ ਕਰਕੇ ਜਿਨ੍ਹਾਂ ਨੂੰ ਚਿੰਤਾ, ਉਹ ਲਾਜ਼ਮੀ ਤੌਰ ਤੇ ਪੰਥਕ ਏਕਤਾ ਦਾ ਸਾਥ ਦੇ ਰਹੇ ਨੇ। ਇਸ ਕਰਕੇ ਉਹ ਫੈਸਲਾ ਸਮੁੱਚੇ ਪੰਜਾਬੀਆਂ ਨੇ ਸਲਾਹਿਆ ਸੀ, ਪਰ ਬਦਕਿਸਮਤੀ ਨਾਲ ਕੁਝ ਲੋਕਾਂ ਨੇ ਉਹਨੂੰ ਅੱਖੋਂ ਪਰੋਖੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਫੈਸਲਾ ਕੀਤਾ ਹੋਇਆ ਹੈ। ਇਹ ਜਿਹੜੀ ਪੰਥਕ ਏਕਤਾ ਦਾ ਰਾਹ ਬਣਾਇਆ ਸੀ, ਉਸ ਸੰਬੰਧੀ 18 ਮਾਰਚ ਨੂੰ ਉਹਨਾਂ ਨੇ ਆਖਿਆ ਕਿ ਫੈਸਲੇ ਤੇ ਅਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ, ਉਹਨਾਂ ਦੇ ਸੱਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ ਹੈ। ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਸਿੰਘ ਸਾਹਿਬਾਨ ਨੇ ਪੰਥਕ ਏਕਤਾ ਲਈ ਜਿਹੜਾ ਫਾਰਮੂਲਾ ਤਿਆਰ ਕੀਤਾ ਸੀ, ਉਹੀ ਪੰਥ ਅਤੇ ਪੰਜਾਬ ਨੂੰ ਬਚਾਉਣ ਦਾ ਸਹੀ ਰਾਹ ਹੈ। ਪ੍ਰੋਫੈਸਰ ਚੰਦੂਮਾਜਰਾ ਨੇ ਟੌਹੜਾ ਕਬੱਡੀ ਕੱਪ ਤੇ ਵਧਾਈ ਦਿੱਤੀ। ਉੱਥੇ ਹੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਆਖਿਆ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਣਾ ਚਾਹੀਦਾ ਤੇ ਅਸਤੀਫਾ ਦੇਣਾ ਵੀ ਨਹੀਂ ਸੀ ਚਾਹੀਦਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਵੀ ਫੁੱਲ ਚੜਾਉਣੇ ਚਾਹੀਦੇ ਸੀ, ਤਾਂ ਕਿ ਅਸੀਂ ਚੁਣੌਤੀਆਂ ਨਾਲ ਨਜਿੱਠ ਲੈਂਦੇ ਤੇ ਅਕਾਲੀ ਦਲ ਮਜ਼ਬੂਤ ਕੀਤਾ ਜਾਂਦਾ ਅਤੇ ਲੋਕਾਂ ਦੇ ਵਿੱਚ ਆਸ ਦੀ ਕਿਰਨ ਵੀ ਜਾਗੀ ਸੀ ਅਤੇ ਲੋਕਾਂ ਦੇ ਵਿੱਚ ਦਬਦਬਾ ਵੀ ਅਕਾਲੀ ਦਲ ਦਾ ਕਾਇਮ ਰਹਿਣਾ ਸੀ। ਪਰ ਹੁਣ ਅਸੀਂ ਪਤਲੇ ਪੈ ਚੁੱਕੇ ਹਾਂ। ਉਹਨਾਂ ਨੇ ਆਖਿਆ ਕਿ ਲਾਜ਼ਮੀ ਤੌਰ ਤੇ ਪੰਥਕ ਏਕਤਾ ਹੋਣੀ ਚਾਹੀਦੀ ਹੈ ਅਤੇ ਇਹਦਾ ਸਾਥ ਵੀ ਦੇਣਾ ਚਾਹੀਦਾ ਹੈ। ਇਸੇ ਕਰਕੇ ਆਮ ਲੋਕ ਉਸ ਫੈਸਲੇ ਨੂੰ ਚੰਗਾ ਮੰਨ ਰਹੇ ਨੇ। ਹੁਣ ਅਕਾਲੀ ਦਲ ਇਸ ਵਾਲੇ ਪਾਸੇ ਨੂੰ ਤੁਰੇਗਾ ਕਿ ਨਹੀਂ ਤੁਰੇਗਾ, ਇਹ ਆਉਣ ਵਾਲਾ ਸਮਾਂ ਹੋਏਗਾ। ਅਤੇ ਅੱਜ ਉਹਨਾਂ ਨੇ ਆਖਿਆ ਕਿ ਵੱਡੀ ਗਿਣਤੀ ਵਿੱਚ ਸੰਭਾਵਨਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੰਗਤਾਂ ਪਹੁੰਚਣਗੀਆਂ, ਲੋਕਾਂ ਦੇ ਵਿੱਚ ਵੱਡਾ ਉਤਸ਼ਾਹ ਹੈ। ਬਿਕਰਮ ਮਜੀਠੀਆ ਦੇ ਸਿੱਟ ਅੱਗੇ ਪੇਸ਼ ਹੋਣ ਸੰਬੰਧੀ ਬੋਲਦਿਆਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਮਜੀਠੀਆ ਦੇ ਉੱਤੇ ਕੇਸ ਪਾਇਆ ਗਿਆ, ਉਹ ਇੱਕ ਤਰ੍ਹਾਂ ਦੀ ਬਦਲਾਖੋਰੀ ਅਤੇ ਜ਼ਿਆਦਤੀ ਵਾਲਾ ਹੈ। ਜੇਕਰ ਕੋਈ ਕੇਸ ਹੁੰਦਾ ਤਾਂ ਪਹਿਲਾਂ ਹੀ ਬਣਦਾ ਸੀ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ 3 ਸਾਲਾਂ ਵਿੱਚ ਬਿਲਕੁਲ ਜ਼ੀਰੋ ਹੈ। ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨਾਲ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਪੰਜਾਬ ਵਿੱਚ 3 ਸਾਲਾਂ ਵਿੱਚ ਇਹਨਾਂ ਦੇ ਆਪਣੇ ਕਾਰਜਕਾਲ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੋਈ ਵਿਕਾਸ ਵੀ ਨਹੀਂ ਕਰਵਾਇਆ ਗਿਆ। ਇਹਨਾਂ ਵੱਲੋਂ ਸਿਰਫ ਗੱਲਾਂ ਨਾਲ ਹੀ ਸਾਰਿਆ ਜਾ ਰਿਹਾ ਹੈ। ਪੰਜਾਬ ਦੇ ਬਣਦੇ ਹੱਕ ਦਿਵਾਉਣ ਦੇ ਵਿੱਚ ਵੀ ਮੌਜੂਦਾ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਹੈ। ਕੇਂਦਰ ਸਰਕਾਰ ਦੇ ਅੱਗੇ ਉਹਨਾਂ ਨੇ ਆਤਮ ਸਮਰਪਣ ਕੀਤਾ ਹੋਇਆ ਹੈ। ਇਸੇ ਕਰਕੇ ਪੰਜਾਬ ਦੇ ਪਾਣੀਆਂ, ਡੈਮਾਂ ਅਤੇ ਰਾਜਧਾਨੀ ਤੇ ਉਹਨਾਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ। ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ। ਨਸ਼ਿਆਂ ਸੰਬੰਧੀ ਬੋਲਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਨਸ਼ਿਆਂ ਦੇ ਵਿਰੁੱਧ ਜਾਗਣਾ ਚਾਹੀਦਾ ਹੈ, ਪਰ ਬੜੀ ਦੇਰ ਬਾਅਦ ਜਾਗ ਆਈ ਹੈ। ਇਸ ਤੇ ਕੀ ਨਤੀਜੇ ਨਿਕਲਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ NSA ਹਟਾਉਣ ਸੰਬੰਧੀ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਤੋਂ ਵੀ NSA ਹਟਾਉਣੀ ਚਾਹੀਦੀ ਹੈ। ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਇਸ ਲਈ ਉਹਨਾਂ ਦੇ ਵੋਟਰਾਂ ਦੀ ਰਾਏ ਉਹਦਾ ਕਤਲ ਨਹੀਂ ਹੋਣਾ ਚਾਹੀਦਾ।
ਤਾਂ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਉਹਨਾਂ ਦੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਟੌਹੜਾ ਵਿਖੇ ਕਰਾਇਆ ਜਾਂਦਾ ਔਰ ਮੈਂ ਸਮਝਦਾ ਇਲਾਕੇ ਦੀ ਸੰਗਤ ਔਰ ਉਹਨਾਂ ਦੇ ਚਾਹਣ ਵਾਲੇ ਪੰਜਾਬ ਭਰ ਨਹੀਂ ਬਲਕਿ ਦੇਸ਼ ਭਰ ਦੇ ਵਿੱਚੋਂ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਆਉਂਦੇ ਨੇ। ਸਰਦਾਰ ਸਤਵਿੰਦਰ ਸਿੰਘ ਟੌਹੜਾ ਜੀ ਸਾਡੇ ਮਾਨਯੋਗ ਮੈਂਬਰ SGPC ਨੇ, ਉਹ ਵਿਸ਼ੇਸ਼ ਤੌਰ ਤੇ ਇਹ ਟੂਰਨਾਮੈਂਟ ਨੂੰ ਆਯੋਜਿਤ ਕਰਦੇ ਨੇ, ਪ੍ਰਬੰਧ ਕਰਦੇ ਨੇ। ਪਰ ਪਿੰਡ ਦਾ ਸਹਿਯੋਗ, ਇਲਾਕੇ ਦਾ ਸਹਿਯੋਗ ਔਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਜਿਹੜੇ ਸ਼ਰਧਾਲੂ ਕਹਿ ਲਓ, ਉਹਨਾਂ ਨੂੰ ਚਾਹਣ ਵਾਲੇ ਕਹਿ ਲਓ, ਉਹ ਸਾਰੇ ਹਾਜ਼ਰੀ ਭਰਦੇ ਨੇ। ਔਰ ਮੈਂ ਸਮਝਦਾ ਕਿ ਇਹ ਟੂਰਨਾਮੈਂਟ ਜਿਹੜਾ ਹੈ ਸਾਨੂੰ ਆਪਸ ਵਿੱਚ ਜੋੜਦਾ ਵੀ ਆ ਔਰ ਸਾਡੇ ਨੌਜਵਾਨਾਂ ਨੂੰ ਖੇਡਾਂ ਖੇਡਣ ਦਾ ਮੌਕਾ, ਸਾਨੂੰ ਖੇਡਾਂ ਦੇਖਣ ਦਾ ਮੌਕਾ ਔਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀਆਂ ਸੇਵਾਵਾਂ ਨੂੰ ਯਾਦ ਕਰਨ ਦਾ ਮੌਕਾ ਦਿੰਦਾ।
ਚੰਗੂਰਾ ਸਾਹਿਬ, ਅੱਜ ਅੰਤਰਿਮ ਕਮੇਟੀ ਤੇ ਧਾਮੀ ਸਾਹਿਬ ਦਾ ਅਸਤੀਫਾ ਰੱਦ ਕਰਤਾ, ਕੀ ਦੇਖ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਵੀ ਮਤਲਬ ਯਤਨ ਹੋ ਰਹੇ ਨੇ ਕਿ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ, ਅਸੀਂ ਤਾਂ ਪਹਿਲੇ ਕਿਹਾ ਸੀ ਮੈਨੂੰ ਦੇਣਾ ਹੀ ਨਹੀਂ ਚਾਹੀਦਾ ਅਸਤੀਫਾ, ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀਆਂ ਨੇ, ਪੰਥ ਖੇਰੂ ਖੇਰੂ ਹੋਇਆ ਪਿਆ। ਔਰ ਐਸੇ ਸਮੇਂ ਜਿਹੜੇ ਸੁਹਿਰਦ ਲੋਕ ਨੇ ਔਰ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ, ਉਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ। ਔਰ ਮੈਂ ਸਮਝਦਾ ਕਿ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਵਕੀਲ ਤੇ ਫੈਸਲਾ ਸੁਣਾਇਆ ਸੀ, ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਸੀ, ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ, ਉਹ ਪੰਥ ਅਤੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਜਿੱਠਣ ਲਈ, ਉਹਨਾਂ ਦੇ ਹਾਣ ਦਾ ਹੋਣ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦਾ ਲੋੜ ਸੀ। ਜਿਹੇ ਜਿਹੇ ਅਕਾਲੀ ਦਲ ਤੇ ਲੋਕ ਆਸ ਕਰਦੇ ਨੇ, ਅਕਾਲੀਆਂ ਦਾ ਭੈ, ਅਕਾਲੀਆਂ ਦਾ ਰੋਹਬ, ਅਕਾਲੀਆਂ ਦਾ ਦਬਕਾ ਦੇਸ਼ ਦੀ ਰਾਜਨੀਤੀ ਵਿੱਚ ਜਿਹੜਾ ਹੁਣ ਤੱਕ ਰਿਹਾ ਪਹਿਲਾਂ, ਉਹ ਅੱਜ ਖਤਮ ਹੋ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਪਤਲਾ ਪੈ ਗਿਆ। ਸੋ ਇਸ ਕਰਕੇ ਜਿਨ੍ਹਾਂ ਨੂੰ ਚਿੰਤਾ ਹੈ ਇਸ ਗੱਲ ਦੀ, ਉਹ ਲਾਜ਼ਮੀ ਤੌਰ ਤੇ ਇਸ ਪੰਥਕ ਏਕਤਾ ਦੇ ਹਾਮੀ ਰਹੇ ਨੇ ਔਰ ਰਹਿਣਗੇ। ਔਰ ਇਸੇ ਕਰਕੇ 2 ਤਰੀਕ ਨੂੰ ਜਿਹੜਾ ਫੈਸਲਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਾਇਆ ਸੀ, ਉਹਨੂੰ ਸਮੁੱਚੇ ਪੰਜਾਬ ਵਾਸੀਆਂ, ਪੰਥ ਪ੍ਰਸਤਾਂ ਨੇ ਪਸੰਦ ਕੀਤਾ ਸੀ। ਪਰ ਬਦਕਿਸਮਤੀ ਨਾਲ ਕੁਝ ਲੋਕਾਂ ਨੇ ਉਹਨੂੰ ਤਾਰਪੀਡੋ ਕੀਤਾ। ਕੁਝ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ। ਉਹਨਾਂ ਲੋਕਾਂ ਨੇ ਇਹ ਜਿਹੜੀ ਪੰਥਕ ਏਕਤਾ ਦਾ ਰਾਹ ਬਣਾਇਆ ਸੀ, ਉਹਨੂੰ ਤਾਰਪੀਡੋ ਕੀਤਾ। ਪਰ 18 ਤਰੀਕ ਨੂੰ ਕੱਲ੍ਹ ਅਸੀਂ ਉਸ ਫੈਸਲੇ ਤੇ ਅਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ, ਉਹਦੇ ਸੱਦੇ ਤੇ ਕੱਲ੍ਹ ਨੂੰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂ। ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਸਿੰਘ ਸਾਹਿਬਾਨ ਨੇ ਪੰਥਕ ਏਕਤਾ ਲਈ ਜਿਹੜਾ ਫਾਰਮੂਲਾ ਤਿਆਰ ਕੀਤਾ ਸੀ, ਉਹੀ ਇੱਕ ਰਾਹ ਹੈ ਪੰਥ ਤੇ ਪੰਜਾਬ ਨੂੰ ਬਚਾਉਣ ਦਾ। ਇਸੇ ਕਰਕੇ ਕੱਲ੍ਹ ਦੇ 18 ਤਰੀਕ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਾਣ ਦੇ ਲਈ ਵਰਕਰਾਂ ਵਿੱਚ, ਅਕਾਲੀ ਹਮਾਇਤੀਆਂ ਵਿੱਚ ਬੜਾ ਵੱਡਾ ਉਤਸ਼ਾਹ ਪਾਇਆ ਜਾ ਰਿਹਾ।
ਤੇ ਅੱਜ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਅੱਗੇ ਪੇਸ਼ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਦੇ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਬਿਕਰਮ ਮਜੀਠੀਆ ਉਹਨਾਂ ਤੇ ਕੇਸ ਪਾਇਆ ਸੀ, ਉਹ ਤਾਂ ਇੱਕ ਕਿਸਮ ਦੀ ਜਾਤੀ ਆ, ਬਦਲਾਖੋਰੀ ਆ। ਮਤਲਬ ਕੋਈ ਕੇਸ ਜੇ ਬਣਦਾ ਸੀ ਤਾਂ ਬਹੁਤ ਪਹਿਲਾਂ ਬਣ ਸਕਦਾ ਸੀ। ਉਹਦੇ ਬਾਰੇ ਕੋਈ ਮੈਂ ਕਹਿ ਨਹੀਂ ਸਕਦਾ ਹੁਣ ਕੀ ਪੋਜੀਸ਼ਨ ਆ।
ਚਲੋ ਸਾਹਿਬ, 3 ਸਾਲ ਸਰਕਾਰ ਦੇ ਪੂਰੇ ਹੋ ਗਏ, ਉਹਦੀ ਕਾਰਗੁਜ਼ਾਰੀ ਨੂੰ 3 ਸਾਲਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਜ਼ੀਰੋ ਆ। ਦੇਖੋ, ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹ ਤਾਂ ਕੋਈ ਅਮਲ ਨਹੀਂ ਕੀਤਾ। ਪੰਜਾਬ ਦੇ 3 ਸਾਲਾਂ ਵਿੱਚ ਕਿਸੇ ਸਕੂਲ ਦੀ ਇਮਾਰਤ ਲਈ ਇੱਟ ਨਹੀਂ ਲੱਗੀ, ਕਿਸੇ ਹਸਪਤਾਲ ਦੀ ਕੰਧ ਨੂੰ ਸੀਮੈਂਟ ਦਾ ਥੈਲਾ ਨਹੀਂ ਲੱਗਿਆ, ਕਿਸੇ ਪੰਜਾਬ ਦੀ ਸੜਕ ਤੇ ਇੱਕ ਥੈਲਾ ਬਜਰੀ ਦਾ ਨਹੀਂ ਪਿਆ। ਪੰਜਾਬ ਦਾ ਵਿਕਾਸ ਬਿਲਕੁਲ ਬੰਦ ਆ, ਗੱਲਾਂ ਬਾਤਾਂ ਨਾਲ ਹੀ ਸਾਰਿਆ ਤੇ ਸਿਰਫ ਚੁਟਕਲਿਆਂ ਨਾਲ ਸਾਰਿਆ। ਅਮਲੀ ਰੂਪ ਵਿੱਚ ਪੰਜਾਬ ਦਾ ਵਿਕਾਸ ਪਿਛਲੇ 3 ਸਾਲਾਂ 'ਚ ਕੋਈ ਹੋਇਆ, ਬਲਕਿ ਜਿਹੜੇ ਪੰਜਾਬ ਦੇ ਆਪਣੇ ਹੱਕ ਨੇ, ਉਹ ਵੀ ਦਵਾਉਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਕੇਂਦਰ ਅੱਗੇ ਬਿਲਕੁਲ ਝੇਪ ਮੰਨ ਕੇ ਕਹਿ ਲਓ, ਦਬਾਅ ਥੱਲੇ ਕਹਿ ਲਓ, ਚੁੱਪ ਕਰਕੇ ਕਹਿ ਲਓ, ਮਤਲਬ ਹਰ ਗੱਲ ਕੇਂਦਰ ਤੋਂ ਜਿਹੜੀ ਆ ਉਹਦੇ ਅੱਗੇ ਬੋਲ ਨਹੀਂ ਰਹੀ। ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਹਮਲਾ, ਪੰਜਾਬ ਦੇ ਡੈਮਾਂ ਤੇ ਵੀ ਕਬਜ਼ਾ, ਪੰਜਾਬ ਦੀ ਰਾਜਧਾਨੀ ਤੇ ਵੀ ਕਬਜ਼ਾ, ਪੰਜਾਬ ਦੇ RDF ਦੱਬੀ ਬੈਠੇ ਸੈਂਟਰ ਵਾਲੇ, ਉਹਦਾ ਵੀ ਬਾਰੇ ਕੁਝ ਨਹੀਂ। ਤਾਂ ਸਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ, ਪੰਜਾਬ ਲਾਵਾਰਸ ਹੋਇਆ ਪਿਆ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ?
ਦੇਖੋ, ਨਸ਼ਿਆਂ ਵਿਰੁੱਧ ਸਰਕਾਰ ਨੂੰ ਜਾਗਣਾ ਚਾਹੀਦਾ ਸੀ, ਬੜੀ ਦੇਰ ਬਾਅਦ ਜਾਗੀ ਆ। ਅਜੇ ਕੀ ਨਤੀਜੇ ਨਿਕਲਦੇ ਆ, ਆਉਣ ਵਾਲਾ ਸਮਾਂ ਹੀ ਦੱਸੇਗਾ।
ਇੱਕ ਭਾਈ ਅੰਮ੍ਰਿਤਪਾਲ ਦੇ 7 ਸਾਥੀਆਂ ਤੋਂ NSA ਹਟਾਇਆ ਗਿਆ, ਪਰ 3 ਤੋਂ ਨਹੀਂ ਹਟਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਤੇ ਵੀ NSA ਹਟਾਉਣਾ ਚਾਹੀਦਾ ਸੀ। ਜੇ ਦੂਜੇ ਸਾਥੀਆਂ ਦੇ ਹਟਾਇਆ ਗਿਆ ਤੇ ਉਹਨਾਂ ਨੂੰ ਵੀ ਹਟਾਇਆ ਜਾਣਾ ਸੀ। ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਨਹੀਂ, ਬਲਕਿ ਮੈਂ ਸਮਝਦਾ ਜਿਹੜੇ 18 ਲੱਖ ਵੋਟਰ ਆ ਖਡੂਰ ਸਾਹਿਬ ਹਲਕੇ ਦਾ, ਉਹਨਾਂ ਦੇ ਜਿਹੜੀ ਵਰਡਿਕਟ ਆ, ਉਹਦਾ ਵੀ ਕਿਸਮ ਦਾ ਕਤਲ ਕਰ ਰਹੀ ਹੈ। ਜਮਹੂਰੀ ਸਿਸਟਮ ਦੇ ਵਿੱਚ ਲੋਕਾਂ ਦੀ ਰਾਏ ਦਾ ਕਤਲ ਨਹੀਂ ਹੋਣਾ ਚਾਹੀਦਾ।
ਇਸ ਮੌਕੇ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਨੇ ਕਿਹਾ ਕਿ ਅਕਾਲੀ ਦਲ ਦੀ ਭਰਤੀ ਦੇ ਬਾਬਤ ਉਹ ਕਹਿੰਦੇ ਕਿ ਕੱਲ੍ਹ ਨੂੰ ਭਾਵ 18 ਤਰੀਕ ਨੂੰ ਉੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਮਿਲੇਗੀ। ਭਰਤੀ ਸੰਬੰਧੀ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਧਾਮੀ ਦੇ ਅਸਤੀਫੇ ਬਾਰੇ ਬੋਲਦਿਆਂ ਰਖੜਾ ਨੇ ਕਿਹਾ ਕਿ ਧਾਮੀ ਨੂੰ ਬਹੁਤ ਮਾੜਾ ਚੰਗਾ ਬੋਲਿਆ ਗਿਆ, ਉਹਨਾਂ ਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ। ਜਥੇਦਾਰ ਨੂੰ ਫੋਰਸਫੁਲੀ ਹਟਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਨਾਂ ਦੇ ਉੱਤੇ ਹਰ ਸਾਲ ਸਤਵਿੰਦਰ ਸਿੰਘ ਟੌਹੜਾ ਮੈਂਬਰ ਐਸਜੀਪੀਸੀ ਹਰ ਸਾਲ ਟੂਰਨਾਮੈਂਟ ਕਰਾਉਂਦੇ ਔਰ ਬਹੁਤ ਵੱਡੇ ਟੂਰਨਾਮੈਂਟ ਕਰਾਉਂਦੇ, ਬਹੁਤ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ। ਸੋ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਟੌਹੜਾ ਸਾਹਿਬ ਦਾ ਜਿੱਡਾ ਬੜਾ ਨਾਂ ਸੀ, ਜਿੱਡੀ ਵੱਡੀ ਇਮਾਨਦਾਰੀ ਸੀ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਸੀ ਤੇ ਉਹੀ ਸਤਿਕਾਰ ਰੱਖ ਕੇ ਜੋ ਉਹਨਾਂ ਨਾਲ ਪਹਿਲਾਂ ਬਣਦੀ ਸੀ, ਜਿਵੇਂ ਸਤਵਿੰਦਰ ਸਿੰਘ ਟੌਹੜਾ ਦੇ ਨਾਲ ਰਹੇ, ਅੱਜ ਉਹਨਾਂ ਦੇ ਨਾਂ ਉੱਚਾ ਕਰਨ ਦੇ ਵਿੱਚ ਉਹ ਨਹੀਂ ਨਾਂ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹੋ ਜਿਹੇ ਬੰਦੇ ਜੰਮਣ ਤੇ ਉਹਨਾਂ ਦੇ ਨਾਂ ਦੇ ਉੱਤੇ ਇੱਦਾਂ ਟੂਰਨਾਮੈਂਟ ਇੱਦਾਂ ਦੇ ਹੋਣ।
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਜੀ, ਪੰਜ ਮੈਂਬਰੀ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋਗੇ ਕੱਲ੍ਹ ਨੂੰ ਕਿਤੇ ਵੀ ਤਿਲ ਸੁੱਟਣ ਨੂੰ ਪੈ ਨਹੀਂ ਸਕਦਾ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਬੰਦੇ ਇਕੱਠੇ ਹੋਣਗੇ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆਇਆ, ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ, ਸਾਰੇ ਪਿੰਡ ਨੇ ਜਾਣਾ। ਕੋਈ ਬੰਦਾ ਵੀ ਇੱਥੇ ਰਹਿ ਨਹੀਂ ਰਿਹਾ। ਉੱਥੇ ਤਾਂ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜਾਊਗਾ, ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਰਖੜਾ ਸਾਹਿਬ, ਇੱਕ ਅੰਤਰਿਮ ਕਮੇਟੀ ਨੇ ਅੱਜ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਰੱਦ ਕਰਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹਨਾਂ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ, ਪਰ ਜਦੋਂ ਪਹਿਲਾਂ ਉਹਨੂੰ ਗਾਲਾਂ ਕੱਢੀਆਂ, ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਹ ਕੋਈ ਸੌਖਾ ਥੋੜ੍ਹਾ ਉਹਨਾਂ ਨੇ ਅਸਤੀਫਾ ਦਿੱਤਾ। ਕੋਈ ਬੰਦਾ ਵੀ ਜਿਸ ਸੰਸਥਾ ਦਾ ਬਣਿਆ ਹੋਇਆ, ਜਿੱਥੇ ਲੱਗਿਆ ਹੋਇਆ, ਜਿਹੜਾ ਇਹਨੇ ਐਫਰਟਸ ਕਰਕੇ ਬਣਾਇਆ ਹੈ, ਉਹ ਕੋਈ ਜੇ ਰਿਜ਼ਾਈਨ ਕਰੂ ਸੌਖਾ ਥੋੜ੍ਹਾ ਕਰੂਗਾ। ਉਹਨੂੰ ਇੰਨਾ ਤੰਗ ਕੀਤਾ ਗਿਆ, ਉਹਨੂੰ ਫੋਰਸਫੁਲੀ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਹਟਾਉਣਾ ਹੈ, ਹੁਕਮਨਾਮਾ ਹੈ, ਤੇ ਅੱਧਾ ਉਹਨਾਂ ਨੇ ਮੰਨ ਵੀ ਲਿਆ, ਯਾਨੀ ਹਰਪ੍ਰੀਤ ਦੇ ਵਕਤ ਉਹਨਾਂ ਨੇ ਮੰਨ ਹੀ ਲਿਆ, ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ। ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਿਜ਼ਾਈਨ ਕਰਨ ਤੋਂ ਬਿਨਾਂ? ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅੜਨਾ ਚਾਹੀਦਾ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ, ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਿਜ਼ਾਈਨ ਕਰਤਾ, ਫਿਰ ਵੀ ਚੰਗੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਮੰਨਣਗੇ ਧਾਮੀ ਸਾਹਿਬ?
ਮੈਨੂੰ ਉਮੀਦ ਨਹੀਂ ਕਿ ਤਾਂ ਮੰਨਣਗੇ, ਕਿਉਂਕਿ ਜੋ ਉਹਨਾਂ ਨਾਲ ਉਹਨਾਂ ਨੇ ਕੀਤੀ ਹੈ ਉਹਨਾਂ ਨੇ, ਇਸ ਤੋਂ ਵੱਧ ਉਹਨਾਂ ਨਾਲ ਕੁਝ ਹੋ ਨਹੀਂ ਸਕਦਾ। ਧਰਮ ਕਰਕੇ ਇਕੱਠ ਹੋ ਰਿਹਾ ਕੱਲ੍ਹ ਨੂੰ, ਇਹਦੇ ਜ਼ੋਰ ਨਾਲ ਇਕੱਠ ਨਹੀਂ ਹੋ ਰਿਹਾ। ਲੋਕ ਧਰਮ ਨਾਲ ਜੁੜੇ ਹੋਏ ਨੇ, ਲੋਕਾਂ ਨੂੰ ਬਾਕੀ ਗੱਲਾਂ ਸੈਕਿੰਡ ਨਹੀਂ, ਤੁਹਾਡੀ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਅਹੁਦੇ, ਸਾਰਾ ਕੁਝ ਛੋਟਾ ਹੈ, ਸਭ ਤੋਂ ਵੱਡਾ ਧਰਮ ਹੁੰਦਾ ਹੈ। ਜਦੋਂ ਧਰਮ ਦੀਆਂ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੇ ਅੱਜ ਉਹ ਜ਼ੋਰ ਲਾ ਰਹੇ ਨੇ। ਤੁਸੀਂ ਦੇਖੀ ਨਹੀਂ ਪ੍ਰੈਸ ਕਾਨਫਰੰਸ ਕਿ ਵੀ ਇਹ ਗਲਤ ਕਰ ਰਹੇ ਨੇ ਜੀ, ਇਹ ਠੀਕ ਕਰ ਰਹੇ ਨੇ ਜੀ। ਤੁਸੀਂ ਫੇਸਬੁੱਕ ਤੇ ਵੀ ਦੇਖਿਆ ਹੋਣਾ ਕਿ ਜੇ ਉਹ ਹੋ ਰਿਹਾ, ਵਾਹ ਹੋ ਰਿਹਾ, ਸੌ ਚੀਜ਼ਾਂ ਲਿਖ ਰਹੇ ਨੇ, ਕੋਈ ਇਹਨਾਂ ਦੀ ਪਾਰਟੀ ਨਹੀਂ ਹੈ ਜੀ, ਫਲਾਣੇ ਦੇ ਨਾਲ ਹੈ। ਜੇ ਫੇਰ ਵੀ ਇੰਨੇ ਬੰਦੇ ਇਕੱਠੇ ਹੁੰਦੇ, ਇੰਨਾ ਕੁਝ ਕਰਨ ਦੇ ਬਾਵਜੂਦ, ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਹੀ ਨਾ।
ਬਿਕਰਮ ਮਜੀਠੀਆ ਨੂੰ ਅੱਜ ਸਿੱਟ ਅੱਗੇ ਪੇਸ਼ ਹੋਣ ਲਈ ਕਿਹਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਸਿੱਟ ਅੱਗੇ?
ਦੇਖੋ, ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ, ਇਹ ਤਾਂ ਬੜੇ ਚਿਰ ਦੀ ਗੱਲ ਚੱਲੀ ਜਾਂਦੀ ਹੈ।
ਤੁਹਾਨੂੰ ਲੱਗਦਾ ਕਿ ਉਸ ਟਾਈਮ 'ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਜਿਵੇਂ ਨਸ਼ੇ ਦੇ ਇਲਜ਼ਾਮ ਲੱਗੇ ਸੀ?
ਦੇਖੋ, ਕੋਈ ਹਾਲ ਤੱਕ ਕੋਈ ਗੱਲ ਚੀਜ਼ ਸਿੱਧ ਹੋਈ ਨਹੀਂ, ਹਾਲ ਤੱਕ ਕੋਈ ਉਹਨਾਂ ਉਹਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ। ਪਹਿਲਾਂ ਕਹਿੰਦੇ ਤਾਂ ਕੇਜਰੀਵਾਲ ਵੀ ਬਹੁਤ ਕਹਿੰਦਾ ਰਿਹਾ, ਹੋਰ ਵੀ ਬਹੁਤ ਕਹਿੰਦੇ ਰਹੇ।
ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੇਖਦੇ ਹੋ ਨਸ਼ੇ ਵਿਰੁੱਧ ਜੋ ਮੁਹਿੰਮ ਚੱਲ ਰਹੀ?
ਦੇਖੋ, ਇਹ ਬੁਰੀ ਤਰ੍ਹਾਂ ਫੇਲ ਹੋ ਗਏ, ਹਰ ਫੀਲਡ 'ਚ ਫੇਲ ਹੋ ਗਏ। ਦੇਖੋ, ਚਾਹੇ ਨਸ਼ਿਆਂ ਦੀ ਗੱਲ ਲਾ ਲਓ, ਲਾ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ੇ ਵੀ ਤਾਂ ਹੀ ਖਤਮ ਹੋਣਗੇ ਜੇ ਲਾ ਐਂਡ ਆਰਡਰ ਹੋਊਗਾ। ਰੋਜ਼ ਬੰਬ ਚੱਲਦੇ ਨੇ, ਬਲਾਸਟ ਹੋ ਰਹੇ ਨੇ ਤੇ ਕਰਪਸ਼ਨ ਦੀ ਗੱਲ ਤੁਸੀਂ ਰੋਜ਼ ਇਹ ਵੀ ਸੁਣ ਰਹੇ ਹੋ ਕਿ ਜੋ ਉਹਨਾਂ ਨੇ ਗੱਲਾਂ ਕੀਤੀਆਂ ਸੀ, ਸਾਰਾ ਕੁਝ ਉਹਦੇ ਉਲਟ ਹੋਇਆ।
ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਨੇ ਕਿਹਾ ਕਿ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਦੇ ਫਸਵੇਂ ਮੁਕਾਬਲੇ ਕਰਵਾਏ ਜਾ ਰਹੇ ਨੇ। ਉਹਨਾਂ ਆਖਿਆ ਕਿ ਜੇਤੂ ਟੀਮ ਨੂੰ 2.25 ਲੱਖ ਭਾਵ 2,25,000 ਰੁਪਏ ਦਾ ਨਕਦ ਇਨਾਮ ਦਿੱਤਾ ਜਾਏਗਾ, ਜਦੋਂ ਕਿ ਦੂਸਰੇ ਨੰਬਰ ਤੇ ਆਉਣ ਵਾਲੀ ਨੂੰ 1.75 ਲੱਖ ਭਾਵ 1,75,000 ਰੁਪਏ ਨਕਦ ਇਨਾਮ ਦਿੱਤਾ ਜਾਏਗਾ। ਬੈਸਟ ਰੇਡਰ ਅਤੇ ਜਾਫੀ ਨੂੰ 51 51,000 ਦੇ ਨਕਦ ਇਨਾਮ ਦਿੱਤੇ ਜਾਣਗੇ।
ਅਸੀਂ ਇਹ ਜਿਹੜਾ ਵਰ੍ਹਾ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਦਾ ਵਰ੍ਹਾ ਹੈ ਤੇ 15ਵਾਂ ਕਬੱਡੀ ਕੱਪ ਅਸੀਂ ਟੌਹੜਾ ਸਾਹਿਬ ਨੂੰ ਸਮਰਪਿਤ ਕੀਤਾ ਹੈ। ਹਰ ਸਾਲ ਅਸੀਂ ਕਰਵਾਉਂਦੇ ਹਾਂ, ਪਰ ਇਸ ਤੌਰ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਸ਼ਤਾਬਦੀ ਹੈ ਤੇ ਵੱਡੀ ਪੱਧਰ ਤੇ ਕਰਵਾ ਰਹੇ ਹਾਂ। ਸੰਗਤ ਦਾ ਬੜਾ ਸਹਿਯੋਗ ਹੈ। ਸਤਿਕਾਰਯੋਗ ਰਖੜਾ ਸਾਹਿਬ ਪਹੁੰਚੇ ਨੇ, ਵੱਡੀ ਸ਼ਖਸੀਅਤ ਨੇ ਇਹ ਸਮਾਜ ਦੀ, ਵੱਡੀ ਸੇਵਾ ਰਖੜਾ ਪਰਿਵਾਰ ਦੀ ਆਏ ਨੇ। ਜੀ ਆਇਆਂ ਨੂੰ, ਹੋਰ ਲੀਡਰਸ਼ਿਪ ਆਈ ਹੈ, ਸਭ ਦਾ ਜਿੱਥੇ ਧੰਨਵਾਦ ਤੇ ਜੀ ਆਇਆਂ ਕਰਦਾ। ਸੰਗਤ ਦਾ ਧੰਨਵਾਦ ਹੈ, ਗੁਰੂ ਦਾ ਸ਼ੁਕਰਾਨਾ ਜਿਹੜਾ ਕਿਰਪਾ ਕਰਕੇ ਸਮਾਂ ਸਾਨੂੰ ਕਰਨ ਦੀ ਹਿੰਮਤ ਤੇ ਬਲ ਬਖਸ਼ੇ।
ਕਿਹੜੇ ਕਿਹੜੇ ਇਨਾਮ ਨੇ ਜਿਹੜੇ ਜੇਤੂ?
ਪਹਿਲਾ ਇਨਾਮ ਕਬੱਡੀ ਕੱਪ ਦਾ ਸਾਡਾ 2.25 ਲੱਖ ਰੁਪਏ ਦਾ ਹੈ, ਦੂਸਰਾ ਇਨਾਮ 1,75,000 ਰੁਪਏ ਦਾ ਹੈ ਤੇ 51 51,000 ਦੇ ਦੋ ਇਨਾਮ ਰੇਡਰ ਤੇ ਜਾਫੀ ਦੇ ਅਸੀਂ ਰੱਖੇ ਨੇ।
ਕਿੱਥੋਂ ਕਿੱਥੋਂ ਟੀਮਾਂ ਜਿਹੜੀਆਂ ਭਾਗ ਲੈਣ?
ਇਹ ਪੰਜਾਬ ਯੂਨਾਈਟਿਡ ਫੈਡਰੇਸ਼ਨ ਕਬੱਡੀ ਦੀਆਂ ਟੀਮਾਂ ਆਈਆਂ ਨੇ, ਜ਼ਿਆਦਾ ਸੁਰਖਪੁਰੀਆ ਆਇਆ, ਪਾਲਾ ਜਲਾਲਪੁਰੀਆ ਆਇਆ, ਅਰਚੋਲਾ, ਇਹ ਸਾਰੇ ਵੱਡੇ ਪਲੇਅਰ ਜਿਹੜੇ ਹੈਗੇ ਨਾਮੀ ਉਹ ਅੱਜ ਖੇਡ ਰਹੇ ਨੇ।